ਰਾਤ ਹਨੇਰੀ ਨੇ ਸਾਰਾ ਕੁਝ ਚੱਕ ਚੱਕ ਮਾਰਿਆ, ਸਭ ਬਾਲਟੀਆਂ ਬੋਲਟੀਆਂ ਚੱਕ ਚੱਕ ਮਾਰੀਆਂ। ਹਾਏ, ਮੇਰੀਆਂ ਚੱਪਲਾਂ ਕਿੱਥੇ ਫਿਰਦੀਆਂ ਨੇ? ਕੋਈ ਚੀਜ਼ ਨਹੀਂ ਛੱਡੀ। ਸਾਰੀ ਰਾਤ ਹਨੇਰੀ ਨੇ ਤੂਫਾਨ, ਮੈਂ ਕਹਿੰਦਾ ਤਿੰਨ ਕੁ ਵਜੇ ਆਈ। ਕਿਧਰੇ ਝਾੜੂ ਝੂੜੂ ਸਭ ਕੁਝ ਚੱਕ ਕੇ ਮਾਰ। ਮੈਨੂੰ ਤਾਂ ਲੱਗਿਆ ਤੇ ਕੁਛ ਵੀ ਨਹੀਂ ਛੱਡਿਆ ਹੋਣਾ ਇਹਨੇ। ਫਸਲਾਂ ਦਾ ਪਤਾ ਨਹੀਂ ਕੀ ਹਾਲ ਹੋਊ। ਡੱਬੇ ਡੁੱਬੇ ਕਿੱਥੇ ਮਾਰੇ ਚੱਕ ਕੇ। ਹਾਂ, ਖੜ ਜਾਓ। ਕਰਤਾ ਸੱਤਿਆਨਾਸ ਕਣਕਾਂ ਦਾ ਤਾਂ। ਬਾਕੀ ਦਿਨੇ ਦੇਖਾਂਗੇ। ਹੁਣ ਵੀ ਪਈ ਜਾਂਦਾ, ਕਿਹੜਾ ਟਲਿਆ। ਠੰਡ ਲੱਗਦੀ ਆ। ਪਰੀ ਨੂੰ ਭੁੱਖ ਲੱਗੀ ਆ, ਹੁਣੇ ਉੱਠੀ ਆ। ਹਾਲੇ ਤਾਂ ਮੈਂ ਤਾਂ ਸੁੱਤੀ ਪਈ ਸੀ ਮੈਂ। ਹੂੰ ਲਿਫਾਫੇ ਲਫੂਫੇ ਫਿਰਦੇ ਆ ਇਹਨਾਂ ਦੇ ਮਗਰ। ਲਾਈਟ ਵੀ ਨਹੀਂ ਹੈਗੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ।
ਅੱਛਾ ਸਾਈਡ ਤੇ ਨਾ ਸਾਈਡ ਤੇ।
ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਧੁੱਪ ਸੇਕਦੇ ਹਾਂ, ਵਧੀਆ ਲੱਗਦੀ ਆ।
ਅੱਛਾ ਅੱਛਾ ਸਾਈਡ ਤੇ ਤੇ ਨਾ
ਸਾਈਡ ਵੀ ਨਹੀਂ, ਪਤਾ ਨਹੀਂ ਕੀ ਆ, ਸਮਝ ਨੀ ਲੱਗਦੀ। ਸਵੇਰੇ ਤੁਸੀਂ ਦੇਖਿਆ ਹੀ ਆ ਤਿੰਨ ਕੁ ਵਜੇ ਹਨਾ, ਤੜਕੇ ਮਾਰਨਿੰਗ ਇੰਨੀ ਜ਼ਿਆਦਾ ਮੀਂਹ ਹਨੇਰੀ ਜਿਹਾ ਆਇਆ। ਮੀਂਹ ਤਾਂ ਥੋੜਾ ਸ਼ਾਇਦ ਘਟਿਆ ਘਟਿਆ ਮੀਂਹ ਤਾਂ ਹਨਾ,
ਮੀਂਹ ਤਾਂ ਸਰਾਟਾ ਜਿਹਾ,
ਮੇਰੀ ਹੈ।
ਖਾਸਾ
ਪਰ ਸਰਾਟਾ ਜਿਹਾ।
ਸ਼ਰਾਟਾ ਜਿਹਾ ਪਿਆ ਮੀਂਹ ਤਾਂ, ਬਟ ਉਹ ਆ ਹਨੇਰੀ ਇੰਨੀ ਜ਼ਿਆਦਾ ਸੀ ਨਾ, ਵਾਹਿਗੁਰੂ ਵਾਹਿਗੁਰੂ। ਸਾ
ਦੋ ਵਜੇ ਤਾਂ ਸ਼ਾਮ।
ਦੋ ਵਜੇ ਤੋਂ ਪਹਿਲਾਂ ਤਾਂ ਅਸੀਂ ਰਾਤ ਦੋ ਵਜੇ ਹੀ ਸੁੱਤੇ ਹਨਾ। ਆ ਬੰਦੇ ਨੇ ਰਾਤ ਸੌਣ ਨਹੀਂ ਦਿੱਤਾ।
ਉਹ ਪੱਖਾ ਹੀ ਨਹੀਂ ਠੀਕ ਬਾਈ, ਇੱਕ ਚੱਲ
ਤੇ ਪੱਖਾ ਰਾਤ ਸਾਨੂੰ ਪਤਾ ਨਹੀਂ ਕੀ ਹੋ ਗਿਆ। ਮੇਰੇ ਖਿਆਲ ਰਾਤ ਇਹਨਾਂ ਨੇ ਸੱਤ ਕੁ ਵਜੇ ਤਾਂ ਪੱਖੇ ਟੰਗੇ ਪਹਿਲਾਂ ਹਨਾ, ਦੋ ਪੱਖੇ ਤਿੰਨ ਖਰਾਬ ਹੋ ਗਏ ਸਮਝ ਲਾ, ਇੱਕ ਚੱਲਿਆ ਤਿੰਨਾਂ ਚੋਂ।
ਦੋ ਪੱਖੇ ਖਰਾਬ ਹੋ ਗਏ। ਕੀ ਤਿੰਨ ਖਰਾਬ ਹੋ ਗਏ?
ਪੱਖੇ ਲੌਬੀ ਵਾਲਾ ਵੀ ਖੜ ਗਿਆ ਰਾਤ ਚੱਲਦਾ ਚੱਲਦਾ।
ਹਾਂ ਨਹੀਂ ਦੋ ਨੇ।
ਚਲੋ ਬਾਅਦ ਚ ਦੱਸਦੀ ਹਾਂ ਫਿਰ ਪੱਖਿਆਂ ਦੀ ਸਟੋਰੀ। ਤੇ ਲਓ ਜੀ, ਇੰਨਾ ਟਾਈਮ ਸਾਢੇ ਕੁ ਨੌ ਹੋ ਗਿਆ।
ਰਸੋਈ
ਅੱਜ ਤੁਹਾਨੂੰ ਪਤਾ ਬੱਦਲਵਾਈ ਕਰਕੇ, ਮੀਂਹ ਹਨੇਰੀ ਕਰਕੇ ਟਾਈਮ ਥੋੜਾ ਜਿਹਾ ਜ਼ਿਆਦਾ ਹੋ ਗਿਆ, ਕੰਮ ਜ਼ਿਆਦਾ ਲੇਟ ਹੋ ਗਿਆ।
ਰਸੋਈ ਤਾਂ ਚੱਲ ਰਹੀ ਆ।
ਅੱਛਾ ਕਹੋ ਤੂੰ ਰਸੋਈ ਦੇ ਪੱਖਾ ਨਾ ਗਿਣਿਆ ਕਰ, ਉੱਥੇ ਕਿਹੜਾ ਕਿਸੇ ਨੇ ਪੈਣਾ ਹੁੰਦਾ। ਇਹ ਬਹੁਤ ਗਿਣਤੀ ਮੈਂ ਨਿਆਣੇ ਬਸ ਇੱਕ ਇੱਕ ਪਾਈ ਪਾਈ ਹਿਸਾਬ ਦਿੰਦੇ ਆ। ਤੇ ਪਸ਼ੂਆਂ ਦਾ ਕੰਮ ਆਪਾਂ ਨੇ ਕਰਤਾ, ਪਾਣੀ ਪਿਲਾਤਾ, ਗੋਹਾ ਚੱਕਤਾ, ਝਾੜੂ ਲਾਤਾ, ਇੰਨੇ ਕੁ ਵਿਹੜੇ 'ਚ ਵੀ ਝਾੜੂ ਲਾਤਾ, ਤੇ ਉਧਰ ਰਹਿੰਦਾ ਹਾਲੇ ਸਾਰਾ ਹੀ ਕੰਮ।
ਰਾਤ ਸਾਡੀ ਮੰਮੀ ਚੱਲ ਗਈ।
ਰਾਤ ਮੰਮੀ ਡਰ ਗਈ, ਰਾਤ ਮੰਮੀ ਡਰੀ ਤੈਂ ਡਰਾਇਆ। ਤੇ ਚਲੋ ਆਜੋ ਜੀ, ਹੁਣ ਦੱਸਦੇ ਹਾਂ ਤੁਹਾਨੂੰ ਪੱਖਿਆਂ ਦੀ ਗੱਲ।
ਬਿਜਲੀ ਬਿਜਲੀ
ਹਾਂ ਬਿਜਲੀ ਬਿਜਲੀ ਕਹਿਣ ਹੈਂ
ਨਹੀਂ, ਦੋ ਖਰਾਬ ਨੇ ਛੋਟੀ ਮੰਮੀ ਉਹੀ ਕਹਿੰਦੀ।
ਹਾਂ ਉਹ ਚੰਗਾ ਬਸ ਓਏ ਰੱਬਾ ਮੇਰੇ ਅੱਗੇ ਦੋ ਕਮਰਿਆਂ ਵਾਲੇ ਹੈ।
ਹਾਂ ਕੇ ਦੋ ਕਮਰੇ
ਪਹਿਲਾਂ ਜਿਹੜਾ ਜਿਹੜਾ ਖਰਾਬ ਸੀ ਉਹ ਵੀ ਤਾਂ ਸਮਰਾ ਕੇ ਹੀ ਲਿਆਂਦਾ, ਕਿ ਉਹ ਤੇ ਐਂ ਚੁਟਕੀ ਮਾਰੀ ਵੀ ਉਹ ਚੱਲ ਪਿਆ ਹੈ, ਖਨੀ ਕੀ ਉਹਦੇ ਤੇ ਵੀ ਜਾਦੂ ਮਾਰਿਆ ਉਹ ਚੱਲ ਪਿਆ।
ਇਹ ਕਮਰੇ ਦਾ ਤਾਂ ਆਪਾਂ ਪੱਖਾ ਹੀ ਨਹੀਂ ਲੈ ਲੈਣਾ।
ਤੇ ਹਨਾ ਪਹਿਲਾਂ ਰਾਤ ਸੱਤ ਕੁ ਵਜੇ ਤਾਂ ਪੱਖੇ ਟੰਗੇ ਇਹਨਾਂ ਨੇ ਪਿੰਡੋਂ ਫੜ ਕੇ ਲੈ ਕੇ ਆਏ, ਦਿੱਤੇ ਹੋਏ ਸੀਗੇ ਠੀਕ ਕਰਾਉਣੇ,
ਕਿਆ ਪਿੱਟ ਕਿਆ ਪਿੱਟ ਕਿਆ ਪਿੱਟ ਫੱਤ ਲੈ ਤੇ ਆਈ, ਉਹ ਨਹੀਂ ਚੱਲਿਆ।
ਉਹ ਨਹੀਂ ਚੱਲਿਆ। ਹਾਂ ਤੇ ਪੱਖੇ ਟੰਗੇ, ਟੰਗ ਕੇ ਉਸ ਤੋਂ ਬਾਅਦ ਫਿਰ ਚਲੋ ਹਨਾ ਇੱਕ ਚੱਲ ਪਿਆ, ਇੱਕ ਚੱਲਿਆ ਨਹੀਂ ਹੈਗਾ। ਸਾਡੇ ਇੱਕ ਚੱਲ ਪਿਆ, ਇੱਕ ਚੱਲਿਆ ਨਹੀਂ ਹੈਗਾ, ਸਾਡੇ ਕਮਰੇ ਵਾਲਾ ਚੱਲਿਆ ਨਹੀਂ ਹੈਗਾ, ਤੇ ਉੱਧਰ ਉਹ ਜਿਹੜਾ ਸਾਹਮਣੇ ਰੂਮ ਦਿੰਦਾ ਵੱਡੇ ਬੇਟੇ ਵਾਲਾ, ਉਹਦੇ ਵਿੱਚ ਚੱਲ ਪਿਆ। ਤੇ ਫਿਰ ਮੈਂ ਕਿਹਾ ਚਲੋ ਇੰਨੀ ਵੀ ਨਹੀਂ ਹਨਾ, ਮੈਨੂੰ ਤਾਂ ਠੰਡੇ ਲੱਗੀ ਜਾਂਦੀ ਆ, ਕੁਦਰਤੀ ਰੱਬ ਨੇ ਠੰਡ ਦੁਬਾਰਾ ਕਰ ਵੀ ਦਿੱਤੀ ਹਨਾ। ਤੇ ਮੈਂ ਕਿਹਾ ਇੰਨਾ ਵੀ ਨਹੀਂ ਹਨਾ ਗਰਮੀ ਹੈਗੀ ਵੀ ਤੁਸੀਂ ਉਹੀ ਕਰੀ ਜਾਂਦੇ ਦੋਨੇ ਜਾਣੇ, ਇਹ ਦੋਨੇ ਜਾਣੇ ਪਿਓ ਪੁੱਤ ਐਂ ਕਰੀ ਜਾਂਦੇ ਸੀ।
ਐ ਇਹਨੂੰ ਨਹੀਂ ਇਹਨੂੰ ਨਹੀਂ ਪਤਾ ਭਾਈ।
ਇਹ ਦੋਨੇ ਜਾਣੇ ਹਨਾ ਪਿਓ ਪੁੱਤ ਊਈਓ ਐਂ ਕਰੀ ਜਾਂਦੇ ਸੀਗੇ। ਫੇਰ ਮੈਂ ਇਹਨਾਂ ਨੂੰ ਕਿਹਾ ਚੱਲ ਪੈ ਜਾਓ। ਗਿਆਰਾਂ ਕੁ ਵਜੇ ਮਸਾਂ ਹਜ਼ਾਰ ਨੂੰ ਮੈਂ ਘੂਰ ਧੱਪ ਕੇ ਪਾਇਆ ਵੀ ਤੂੰ ਪੈ ਜਾ ਹਨਾ। ਤੇ ਪਿਆ ਕਾਹਦਾ ਬਸ ਮਾੜਾ ਜਿਹਾ ਸੁੱਤਾ ਤੇ ਜਦ ਹੀ ਫੇਰ ਲੱਗ ਗਿਆ ਚੂੰ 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 ਕਰਨ ਲੱਗ ਗਿਆ ਭਾਈ।
ਓਏ
ਥੱਕ ਗਈ ਮੈਂ ਤਾਂ। ਆਹ ਵੀਡੀਓ ਕਿੱਦਾਂ ਦੀ ਆਉਂਦੀ ਆ?
ਕੀ?
ਮੌਸਮ ਕਰਕੇ ਕਿੱਥੇ ਇੱਥੇ ਇੱਥੇ ਕਿੱਦਾਂ ਦੀ ਦਿਖਦਾ, ਬਲੂ ਬਲੂ ਜਿਹਾ।
ਹਾਂ, ਕਿੰਨੀ ਵਧੀਆ ਹੋ
ਕਿੰਨੀ ਵਧੀਆ ਵੀਡੀਓ ਆਉਂਦੀ। ਹਾਂ, ਜਿੱਦਾਂ ਘਰ ਦਾ ਕਲਰ ਚੇਂਜ, ਉਹ ਬਾਹਰਲੇ ਬੱਦਲਵਾਈ ਕਰਕੇ ਆ। ਤੇ ਫੇਰ ਸੁੱਤੇ ਤੇ ਸੌਂ ਕੇ ਉਸ ਤੋਂ ਬਾਅਦ ਫੇਰ ਫੇਰ ਇਹ ਚੂੰ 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 ਕਰਨ ਲੱਗ ਗਿਆ। ਫਿਰ ਮੇਰੀ ਫੇਰ ਅੱਖ ਖੁੱਲੀ ਤੇ ਇਹਦੇ ਡੈਡੀ ਨਾ ਇਹਦੀ ਬੁੱਕ ਕੋਈ ਲੈ ਕੇ ਇਹਨੂੰ ਪੱਖਾ ਝੱਲਦੇ ਪਏ ਸੀ ਵੀ ਚੱਲ ਸੌਂ ਜਵੇ।
ਕੀ ਕਰੀਏ? ਨੋਟਬੁੱਕ।
ਇਹ ਪਤਾ ਨਹੀਂ ਕਿਹੜੀ ਕੀ ਸੀਗਾ ਹਨਾ। ਤੇ ਫੇਰ ਮੈਂ ਮੈਂ ਉੱਠੀ, ਬਾਹਰ ਗੇੜਾ ਗੂੜਾ ਲਾਇਆ, ਮੈਂ ਤਾਕੀਆਂ ਤੁਕੀਆਂ ਖੋਲ੍ਹਤੀਆਂ। ਮੈਂ ਕਿਹਾ ਚੱਲ ਤਾਕੀ ਖੋਲ੍ਹ ਲੈਂਦੇ ਹਾਂ ਵੀ ਮਾੜਾ ਜਿਹਾ ਮੌਸਮ ਹਨਾ ਵਧੀਆ ਲੱਗੂਗਾ। ਤੇ ਕੁਛ ਕੋਈ ਫਰਕ ਨਹੀਂ ਪਿਆ।
ਤੇ ਪਾਰੀ ਆ।
ਫੇਰ ਫੇਰ ਮੇਰੇ ਦਿਮਾਗ 'ਚ ਵੀ ਆਪਾਂ ਕਮਲੇ ਦੂਸਰੇ ਕਮਰੇ 'ਚ ਪੈ ਜਾਓ ਉੱਠ ਕੇ, ਵੀ ਜੇ ਮੈਂ ਨਹੀਂ ਪੱਖੇ ਥੱਲੇ ਪੈਣਾ ਤੁਸੀਂ ਤਾਂ ਪੈ ਜਾਓ। ਮੈਂ ਜਹਾਨ ਨੂੰ ਕਿਹਾ ਦੂਜੇ ਕਮਰੇ 'ਚ ਪੈ ਜਾ।
ਮੈਨੂੰ ਜਮਾ ਸੱਤ ਨਹੀਂ ਸੀ, ਇਹ ਫੱਤੇ ਲੈ ਤੇ ਗਏ ਮੈਨੂੰ।
ਹਾਂ, ਚੱਲ ਮੈਂ ਇਹਨੂੰ ਤੇ ਨਾ ਚੱਕ ਕੇ ਫੜ ਕੇ ਉੱਧਰ ਪਾਇਆ ਦੂਜੇ ਕਮਰੇ 'ਚ, ਤਾਂ ਇਹ ਮਾੜਾ ਜਿਹਾ ਸੁੱਤਾ। ਤੇ ਚਲੋ ਜੀ ਫਿਰ ਕਰ ਕਰਾਉਂਦੇ ਇਹ ਦੂਸਰੇ ਕਮਰੇ 'ਚ ਪੈ ਗਏ। ਮੈਂ ਵੀ ਉੱਥੇ ਪੈ ਗਈ, ਮੈਂ ਵੀ ਨਹੀਂ ਇਕੱਲੀ ਪਈ ਇੱਧਰ। ਮੈਂ ਕਿਹਾ ਵੀ ਮੈਂ ਤਾਂ ਆਪ ਡਰ ਜਿਹਾ ਲੱਗੂਗਾ ਹਨਾ। ਤੇ ਮੈਂ ਇੱਥੇ ਇੱਕ ਲੌਬੀ ਤੇ ਆ ਜਿੱਥੇ ਮੰਜੀ ਪਈ ਆ, ਮੈਂ ਇੱਥੇ ਇੱਕ ਆਪਦਾ ਕੰਬਲ ਸੁੱਟਿਆ, ਮੈਂ ਵੀ ਪੈ ਗਈ। ਹਾਏ ਰੱਬਾ, ਜਦੋਂ ਨੂੰ ਦੋ ਤਿੰਨ ਢਾਈ ਕੁ ਵਜੇ ਹਨਾ ਇੰਨਾ ਜ਼ਿਆਦਾ ਹਨੇਰੀ ਆਈ, ਇੰਨੀ ਹਨੇਰੀ ਆਈ, ਡਰ ਲੱਗੇ। ਇੱਥੇ ਅੰਦਰ ਤੱਕ ਬਿਜਲੀ ਜਿਹੜੀ ਅਸਮਾਨੀ ਬਿਜਲੀ ਆਉਂਦੀ ਸੀਗੀ, ਡਰ ਲੱਗਦਾ ਸੀ ਬਹੁਤ ਜ਼ਿਆਦਾ। ਅਤੇ ਇੱਕ ਵਾਰ ਤਾਂ ਮੈਂ ਉੱਠ ਕੇ ਇਹਨਾਂ ਕੋਲੇ ਅੰਦਰ ਬੈੱਡ 'ਤੇ ਜਾ ਕੇ ਬੈਠ ਗਈ ਅਤੇ ਫਿਰ ਇਹਨਾਂ ਦਾ ਪੱਖਾ ਫੁੱਲ 'ਤੇ ਛੱਡਿਆ ਹੋਇਆ ਸੀ, ਮੈਨੂੰ ਠੰਡ ਲੱਗਦੀ ਸੀ, ਮੈਂ ਫੇਰ ਇੱਥੇ ਹੀ ਆ ਗਈ। ਬਹੁਤ ਜ਼ਿਆਦਾ ਡਰ ਲੱਗਦਾ ਸੀਗਾ, ਇੰਨੀ ਹਨੇਰੀ ਸੀਗੀ ਬਹੁਤ ਜ਼ਿਆਦਾ, ਰਾਤ ਤੂਫਾਨ ਸੀ, ਪਤਾ ਨਹੀਂ ਕਿੰਨੇ ਤੇਜ਼ ਹਵਾ ਚੱਲਦੀ ਹੋਣੀ ਆ। ਅਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਅਤੇ ਕਿੱਥੇ ਕਿੱਥੇ ਮੀਂਹ ਪਿਆ, ਕਿੱਥੇ ਕਿੱਥੇ ਮੌਸਮ ਖਰਾਬ ਆ, ਪਲੀਜ਼ ਕਮੈਂਟਸ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਚਲੋ ਜੀ ਹੁਣ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ। ਆਪਾਂ ਵਲੌਗ ਜਿਹੜਾ ਸ਼ੁਰੂ ਕਰ ਦਿੰਦੇ ਆ, ਦੇਖਦੇ ਆ ਕੀ ਕੰਮ ਕਰਦੇ ਆ। ਪਹਿਲਾਂ ਲਾਈਟ ਹੈਗੀ? ਹਾਂ ਲਾਈਟ ਤਾਂ ਹੈਗੀ ਆ। ਰੋਟੀ ਖਾਣੀ ਆ ਪਹਿਲਾਂ, ਟਾਈਮ ਕਾਫੀ ਹੋ ਗਿਆ। ਜੇ ਤਾਂ ਹੁਣ ਮੈਂ ਰੋਟੀ ਬਣਾਉਣੀ ਆ ਤਾਂ ਇਹਨਾਂ ਨੇ ਰੋਟੀ ਵੀ ਨਹੀਂ ਖਾਣੀ, ਕਿਉਂਕਿ ਲੇਟ ਸੁੱਤੇ ਤੀ ਤਾਂ ਲੇਟ ਉੱਠੇ ਆ। ਤਾਂ ਹੁਣ ਇਹਨਾਂ ਨੇ ਦੁੱਧ ਦੱਧ ਪੀਤਾ ਹੋਇਆ। ਵੱਡਾ ਬੇਟਾ ਤਾਂ ਹਾਲੇ ਵੀ ਨਹੀਂ ਉੱਠਿਆ, ਉਹ ਸੁੱਤਾ ਪਿਆ। ਤੇ ਜਿਹਾਰ ਉੱਠ ਕੇ ਪੰਗੇ ਲੈਣ ਨੂੰ ਫਿਰਦਾ। ਜੇ ਤਾਂ ਮੈਂ ਕਹੇ ਰੋਟੀ ਬਣਾਉਣੀ ਆ ਤਾਂ ਰੋਟੀ ਨਹੀਂ ਕਿਸੇ ਨੇ ਚੱਜ ਨਾਲ ਖਾਣੀ, ਜੇ ਮੈਂ ਕੱਪੜੇ ਧੋਣੀ ਆ ਤਾਂ ਰੋਟੀ ਲੇਟ ਹੋ ਜਾਣੀ ਆ। ਫਸ ਗਿਆ ਮੈਂ ਤਾਂ ਗਰੀਬ ਬੰਦਾ। ਚਲੋ ਦੇਖਦੀ ਹਾਂ, ਪਹਿਲਾਂ ਝਾੜੂ ਪੋਚਾ ਕਰਦੀ।
ਤੇ ਲਓ ਜੀ, ਇੱਥੇ ਆ ਗਈ ਸੀਗੀ ਮੈਂ ਰੂਮ ਦੇ ਵਿੱਚ। ਰੂਮ ਦੇ ਵਿੱਚ ਇਹ ਜਿਹੜੇ ਕੰਬਲ ਸੀਗੇ ਹੈ ਨਾ, ਇਹ ਰੱਖਣ ਵਾਲੇ ਸੀ ਤੇ ਇਹਨਾਂ ਨੂੰ ਧੁੱਪ ਲਵਾ ਕੇ, ਮੈਂ ਤੁਹਾਨੂੰ ਦੱਸਦੀ ਸੀਗੀ ਵੀ ਧੁੱਪ ਲਵਾ ਕੇ ਰੱਖਾਂਗੇ। ਤੇ ਨਾਲ ਦੀ ਨਾਲ ਜੁਝਾਰ ਇੰਨਾ ਜ਼ਿਆਦਾ ਸ਼ੋਰ ਕਰਦਾ ਸੀ ਬਹੁਤ ਜ਼ਿਆਦਾ, ਫਿਰ ਮੈਨੂੰ ਨਾ ਵਾਇਸ ਓਵਰ ਕਰਨੀ ਪੈ ਗਈ। ਤੇ ਜਿਹੜੇ ਕੱਪੜੇ ਰੱਖਣ ਵਾਲੇ ਸੀ ਵਿੱਚ ਮੈਂ ਉਹ ਰੱਖਤੇ ਤੇ ਬੈੱਡ ਸ਼ੀਟ ਆਪਾਂ ਅੱਜ ਕਰ ਦਾਂਗੇ ਚੇਂਜ। ਤੇ ਉਹ ਰਾਤ ਜਿਹਾ ਸੁੱਤਾ ਨਹੀਂ ਹੈਗਾ, ਉਹਦੇ ਕਾਰਨ ਨਾ ਮੈਨੂੰ ਐਂ ਲੱਗੀ ਜਾਂਦਾ ਸੀ ਵੀ ਸ਼ਾਇਦ ਪਤਾ ਨਹੀਂ ਇਹਨੂੰ ਗਰਮੀ ਲੱਗਦੀ ਆ। ਮੈਂ ਉਹ ਬੈੱਡ ਸ਼ੀਟ ਵੀ ਚੱਕਤੀ ਹੈ ਨਾ, ਥੋੜ੍ਹੀ ਜਿਹੀ ਸਿੰਥੈਟਿਕ ਜਿਹੀ ਸੀਗੀ ਤੇ ਆਪਾਂ ਆਹ ਵਾਲੀ ਜਿਹੜੀ ਕਾਟਨ ਦੀ ਹੁਣ ਨਿਊ ਵਿਛਾਤੀ ਆ। ਤੇ ਪਤਾ ਨਹੀਂ ਮਨ ਨੂੰ ਇਹੀ ਸ਼ੱਕ ਆਇਆ ਵੀ ਸ਼ਾਇਦ ਉਹਨੂੰ ਪਤਾ ਨਹੀਂ ਗਰਮੀ ਲੱਗਦੀ ਆ ਹੈ ਨਾ। ਤੇ ਸਾਰਾ ਕੁਛ ਆਪਾਂ ਨੇ ਹੁਣ ਗਰਮੀ ਵਾਲਾ ਕਰਤਾ ਤੇ ਹੁਣ ਵਧੀਆ ਰਾ ਹੁਣ ਗਰਮੀ ਵਾਲਾ ਕੀਤਾ ਤੇ ਰੱਬ ਨੇ ਉੱਪਰੋਂ ਠੰਡ ਕਰਤੀ ਤੇ ਪੱਖੇ ਵੀ ਚਾਲੂ ਹੋ ਗਏ ਤੇ ਮੌਸਮ ਵੀ ਠੰਡਾ ਹੋ ਗਿਆ।
ਅਤੇ ਇੱਥੇ ਆਹ ਸੀਗੀ ਮੇਰੀ ਰਜਾਈ। ਰਜਾਈ ਦੇ ਉੱਪਰ ਆਪਾਂ ਨਾ ਕੰਬ ਉਹ ਕੀ ਹੁੰਦਾ ਕਵਰ ਜਿਹੜਾ ਧੋਤਾ ਸੀ, ਧੋ ਕੇ ਦੁਬਾਰਾ ਚੜ੍ਹਾ ਕੇ ਫਿਰ ਮੈਂ ਰੱਖਦੀ ਹੁੰਦੀ ਹਾਂ, ਕਿਉਂਕਿ ਫਿਰ ਜਦੋਂ ਕੱਢਣੇ ਹੁੰਦੇ ਆ ਨਾ ਉਦੋਂ ਦਿਨ ਬਹੁਤ ਛੋਟੇ ਹੁੰਦੇ ਆ। ਜਦੋਂ ਆਪਾਂ ਰਜਾਈਆਂ ਵਗੈਰਾ ਕੱਢਣੀਆਂ ਨੇ ਬਹੁਤ ਦਿਨ ਛੋਟੇ ਹੋ ਜਾਂਦੇ ਆ। ਅਤੇ ਆਹ ਵਾਲਾ ਕਵਰ ਮੈਂ ਚੜ੍ਹਾ ਤਾ ਅਤੇ ਜਿਹੜਾ ਦੂਸਰਾ ਉੱਪਰ ਗਰਮ ਕਵਰ ਆ ਉਹ ਬਾਅਦ ਦੇ ਵਿੱਚ ਚੜ੍ਹਾਵਾਂਗੇ ਧੁੱਪ ਧੱਪ ਲਵਾ ਕੇ। ਅਤੇ ਇਹ ਮੈਂ ਚੜ੍ਹਾ ਕੇ ਰੱਖ ਦਿੰਦੀ ਹੁੰਦੀ ਹਾਂ, ਕਿਉਂਕਿ ਉਦੋਂ ਦਿਨ ਬਹੁਤ ਛੋਟੇ ਹੋ ਜਾਂਦੇ ਆ ਅਤੇ ਫਿਰ ਇੰਨਾ ਟਾਈਮ ਵੀ ਨਹੀਂ ਹੁੰਦਾ ਇਕੱਲੇ ਬੰਦੇ ਕੋਲੇ, ਹੈ ਨਾ, ਆਪ ਹੀ ਸਾਰਾ ਕੁਛ ਕਰਨਾ ਹੁੰਦਾ। ਅਤੇ ਇਹ ਵਾਲੇ ਕੱਪੜੇ ਆਪਾਂ ਜਿਹੜੇ ਬੈੱਡ ਦੇ ਵਿੱਚ ਰੱਖਤੇ ਅਤੇ ਉੱਪਰ ਰੱਖਤੀਆਂ ਕੋਟਨ ਦੀਆਂ ਬੈੱਡ ਸ਼ੀਟਾਂ, ਚੱਕਾਂਗੇ ਅਤੇ ਚੇਂਜ ਕਰ ਲਿਆ ਕਰਾਂਗੇ। ਅਤੇ ਲਓ ਜੀ,
ਦਿਖਾਈ ਇੱਧਰ। ਦੇਖੋ ਵੀ ਜੁਝਾਰ ਆਪਣਾ ਪੱਗ ਬੰਨਣੀ ਸਿੱਖਦਾ।
ਇਹ ਵਿੱਚ ਬੜੀ ਹੈ।
ਆਹ ਕੀ ਲੱਗਿਆ ਹੈ? ਇਹ ਵੀਰੇ ਦੀ ਆ, ਇਹ ਵੱਡੀ ਆ।
ਹਾਂ, ਇੰਨੀ ਕੁ।
ਇੱਧਰ ਨੂੰ ਦਿਖਾਈ। ਚਲੋ ਫਿਰ ਵੀ ਪਹਿਲੀ ਵਾਰੀ ਬੰਨੀ ਆ, ਕੋਸ਼ਿਸ਼ ਕਰੀ ਆ, ਵਧੀਆ ਬੰਨੀ ਆ। ਇਹਨੂੰ ਮੈਂ ਆਹ ਵਾਲੀ ਕੱਢ ਕੇ ਦਿੱਤੀ ਸੀ, ਇਹ ਉਹ ਮੂੰਹ 'ਚ ਪਾ ਕੇ ਸਾਡੇ ਆ ਮੂੰਹਾਂ ਦੇ ਵਿੱਚ ਪੈਂਦਾ ਪੱਗ ਵਾਲਾ ਲੜ।
ਇਹ ਬੜੀ ਠੀਕ। ਪਹਿਲਾਂ ਬੰਨ ਤੇ ਦੇਖੀ। ਇਹ ਪਹਿਲਾਂ ਬੰਨ ਦੇ।
ਇਹ ਉਹ ਆਏ ਪਾਣੀ 'ਚ ਹੀ ਕੱਢਣ ਵਾਲੀ ਆ।
ਹਾਂ, ਇਹ ਪੂਰੀ ਸਹੀ ਹੈ ਇਹ। ਬ- ਇਹ ਬੜੀ ਆ।
ਇਹ ਉਹ ਸਹੀ ਹੋਊਗੀ, ਉਹ ਮੈਂ ਤੈਨੂੰ ਧੋ ਕੇ ਦਿੰਨੀ।
ਇਹ ਵੀਰੇ ਨੂੰ ਲੈ ਆਤੀ।
ਆਹੋ, ਉਹ ਚੋਂ ਵੀਰੇ ਨੂੰ ਪੱਗ ਚੋਂ ਪਟਕੀ ਕੱਟ ਕੇ ਦਿੱਤੀ ਸੀਗੀ।
ਅੱਛਾ।
ਵੀਰੇ ਦੀ ਵਿਆਹ ਪਟਕੀ ਜਮਾ ਕਸੀ ਪਈ ਆ। ਉਹਨੂੰ ਵੀ ਇਹੀ ਬਸ ਆਹੀ ਬੰਨਣੀ, ਆਹੀ ਬੰਨਣੀ ਆ।
ਓਏ ਹੋਈ, ਕੀ ਪਤਾ ਹੀ ਕੀ ਪਤਾ ਹੀ ਕੀ ਜੱਤਾ।
ਪੁਰਾਣੀ ਜੀ ਬੰਨ ਕੇ ਰਾਜੀ ਆ। ਨਹੀਂ, ਨਵੀਆਂ ਨਹੀਂ ਬੰਨਦਾ ਹੈਗਾ। ਠੀਕ ਬੰਨੀ ਆ ਬਈ? ਕਮੈਂਟਸ ਕਰਕੇ ਜ਼ਰੂਰ ਦੱਸਿਓ। ਪਹਿਲੀ ਵਾਰੀ ਟਰਾਈ ਕਰੀਏ। ਦੇਖਿਆ, ਦਿਖਾਈ ਯਾਰ ਇੱਕ ਵਾਰੀ।
ਡੈਡੀ, ਠੀਕ ਮੰਨੀ ਆ?
ਪਹਿਲੀ ਵਾਰ, ਪਹਿਲੀ ਵਾਰੀ ਆਪੇ ਸ਼ੀਸ਼ੇ ਮੂਹਰੇ ਖੜ ਕੇ ਟਰਾਈ ਕਰਦਾ ਸੀ।
ਠੀਕ ਮੰਨੀ।
ਹੂੰ, ਤੁਸੀਂ ਵੀ ਸਿਖਾਇਆ ਕਰੋ ਸਾਰੇ ਜਾਣੇ ਆਪਣੇ ਬੱਚਿਆਂ ਨੂੰ ਪੱਗਾਂ ਬੰਨਣੀਆਂ, ਚਾਹੇ ਇੱਕ ਕੁੜੀ ਆ ਚਾਹੇ ਮੁੰਡਾ, ਪੱਗ ਬੰਨਣੀ ਜ਼ਰੂਰ ਆਉਣੀ ਚਾਹੀਦੀ ਆ। ਮੈਨੂੰ ਆਉਂਦੀ ਆ,
ਬੰਨ ਦੇ ਸੀ ਦਿਖਾਈ।
ਮੈਨੂੰ ਆਉਂਦੀ ਆ ਪੱਗ ਬੰਨਣੀ।
ਇਹ ਬਾਕ ਬੰਨ ਦੇ ਨੀਰ ਬਣਾਈ ਹੋਈ ਹੈ ਸਾਡੀ ਮੰਮੀ ਨੇ।
ਹਾਂ, ਇੰਸਟਾਗ੍ਰਾਮ ਤੇ ਜਾ ਕੇ ਇੱਕ ਮੇਰੀ ਰੀਲ ਚੈੱਕ ਕਰਿਓ, ਮੈਂ ਪੱਗ ਬੰਨ੍ਹ ਕੇ ਰੀਲ ਬਣਾਈ ਹੋਈ ਹੈ।
ਹਾਂ।
ਅਤੇ ਲਓ ਜੀ, ਹੁਣ ਮੈਂ ਲੱਗ ਗਈ ਸੀਗੀ ਕੱਪੜੇ ਧੋਣ, ਕਿਉਂਕਿ ਅੱਜ ਜਿਹੜਾ ਮੀਂਹ ਹਨੇਰੀ ਨੇ। ਅਤੇ ਇੱਥੇ ਰਤਨ ਦੇਖਦਾ ਸੀ ਵੀ ਵੀਡੀਓ ਆਹ ਕੀ ਆ ਅਤੇ ਪੁੱਛਦਾ ਸੀ ਵੀ ਇਹ ਕੀ ਚੀਜ਼ ਆ। ਮੈਂ ਉਹਨੂੰ ਦੱਸਦੀ ਸੀ ਵੀ ਇਹ ਟਰਾਈਪੋਟ ਆ ਅਤੇ ਇੱਦਾਂ ਇਹ ਵੀਡੀਓ ਬਣਦੀ ਆ। ਅਤੇ ਵੀਡੀਓ ਦਾ ਤਾਂ ਉਹਨੂੰ ਪਤਾ ਹੈ ਅਤੇ ਆਪਾਂ ਵੀਡੀਓ ਪਾਉਂਦੇ ਹਾਂ। ਉਹ ਟਰਾਈਪੋਟ ਬਾਰੇ ਪੁੱਛ ਰਿਹਾ ਸੀ ਵੀ ਇਹ ਕੀ ਆ, ਇਹ ਕਿਵੇਂ ਕੀ ਕਰਦਾ, ਕੀ ਕੰਮ ਕਰਦਾ। ਅਤੇ ਮੈਂ ਉਹਨੂੰ ਦੱਸ ਸਮਝਾ ਤਾ ਸਾਰਾ ਕੁਛ ਅਤੇ ਫਿਰ ਉਹ ਚਲੇ ਗਿਆ ਸੀ। ਅਤੇ ਰਤਨ ਲਈ ਚਾਹ ਬਣਾਈ ਸੀ ਅਤੇ ਚਾਹ ਫਿਰ ਇਹ ਨਹੀਂ ਹੋ ਸਕਦਾ ਵੀ ਇਕੱਲਾ ਰਤਨ ਪੀਵੇ, ਫਿਰ ਆਪਾਂ ਸਾਰੇ ਹੀ ਪੀਂਦੇ ਹੁੰਦੇ ਹਾਂ। ਰਤਨ ਚਾਹ ਪੀ ਕੇ ਚਲਿਆ ਗਿਆ ਸੀ, ਇਹ ਚਾਹ ਪੀਂਦੇ ਸੀਗੇ ਅਤੇ ਮੈਂ ਪੀਤੀ ਤਾਂ ਬਹੁਤ ਥੋੜ੍ਹੀ ਸੀ, ਬਟ ਚਾਹ ਜ਼ਰੂਰ ਪੀਤੀ ਇਹਨਾਂ ਦੇ ਕੋਲ ਬੈਠ ਕੇ। ਅਤੇ ਨਾਲ ਦੀ ਨਾਲ ਮੈਂ ਮਸ਼ੀਨ ਲਾਈ ਹੋਈ ਸੀਗੀ ਅਤੇ ਕੱਪੜੇ ਆਪਣੇ ਧੋਤੇ ਗਏ ਅਤੇ ਮੈਂ ਨਾਲ ਦੀ ਨਾਲ ਕੱਢੇ ਕੱਪੜੇ। ਅਤੇ ਹਵਾ ਬਹੁਤ ਚੱਲਦੀ ਸੀ, ਮੌਸਮ ਜਿਹੜਾ ਹੈ ਨਾ, ਇਹ ਉਸ ਦਿਨ ਦਾ ਵਲੋਗ ਆ, ਤੁਹਾਡੇ ਕੋਲ ਲੇਟ ਵਲੋਗ ਆ ਰਿਹਾ। ਅਤੇ ਹੁਣ ਕੱਲ੍ਹ ਵੀ ਮੈਂ ਕੋਈ ਵਲੋਗ ਨਹੀਂ ਸ਼ੂਟ ਕੀਤਾ ਗਾ ਉਹਦੇ ਕਰਕੇ, ਕਿਉਂਕਿ ਵਲੋਗ ਜਿਹੜੇ ਬਣੇ ਪਏ ਸੀ ਜਦੋਂ ਮੈਂ ਬਿਮਾਰ ਹੋਈ ਨਾ, ਉਹੀ ਵਲੋਗ ਕਾਫੀ ਦਿਨ ਲੇਟ ਆਏ ਹੈ ਨਾ, ਉਹਦੇ ਕਰਕੇ ਵਲੋਗ ਜਿਹੜੇ ਰਹਿ ਗਏ। ਅਤੇ ਫਿਰ ਹੁਣ ਉਹ ਵਲੋਗ ਆਉਂਦੇ ਸੀਗੇ ਅਤੇ ਆਹ ਵਾਲੇ ਰਹਿ ਗਏ ਸੀਗੇ ਅਤੇ ਇਹ ਅੱਜ ਹੁਣ ਤੁਹਾਡੇ ਕੋਲੇ ਆ ਜਾਊਗਾ ਵਲੋਗ। ਇਹ ਉਸ ਦਿਨ ਦਾ ਆ, ਦਿਨ ਤਰੀਕ ਤਾਂ ਸ਼ਾਇਦ ਮੈਨੂੰ ਨਹੀਂ ਯਾਦ, ਜਿਸ ਦਿਨ ਤੜਕੇ ਹਨੇਰੀ ਆਈ ਸੀਗੀ, ਉਸ ਦਿਨ ਦਾ ਵਲੌਗ ਆ।
ਸੌ ਦਾ ਸਾਡੀ ਮੰਮੀ ਇਹ ਖਾ
ਤੇ ਕੱਪੜੇ ਦੇਖੋ, ਕਿੰਨੇ ਸਾਰੇ ਕੱਪੜੇ ਧੋਤੇ ਮੈਂ।
ਪਾਈ ਪਰੋਟਾ।
ਤੇ ਇੱਥੇ ਨਾ ਛੱਤ ਦੇ ਉੱਪਰ ਬਹੁਤ ਜ਼ਿਆਦਾ ਕੀੜੀਆਂ ਫਿਰਦੀਆਂ ਸੀਗੀਆਂ, ਆਂਡਿਆਂ ਜਿਹੀਆਂ ਵਾਲੀਆਂ ਕੀੜੀਆਂ ਸੀਗੀਆਂ। ਕਹਿੰਦੇ ਹੁੰਦੇ ਮੀਂਹ ਹੋਰ ਪਊਗਾ, ਮੈਂ ਇਹਨਾਂ ਨੂੰ ਭਜਾਉਂਦੀ ਪਈ ਸੀਗੀ। ਮੈਂ ਕਿਹਾ ਵੀ ਮੀਂਹ ਤਾਂ ਪਹਿਲਾਂ ਹੀ ਬਥੇਰਾ, ਨਾਲੇ ਇੰਨੀਆਂ ਜ਼ਿਆਦਾ ਕੀੜੀਆਂ ਸੀ, ਮੈਨੂੰ ਐਂ ਸੀਗਾ ਵੀ ਜਿਹੜਾ ਵੀ ਕੋਈ ਬਾਥਰੂਮ ਜਾਊਗਾ ਉਹ ਤਾਂ ਲੜਾ ਕੇ ਨਿਕਲੂਗਾ ਕੀੜੀਆਂ।
ਲਓ ਜੀ, ਇੰਨਾ ਸਾਰਾ ਕੰਮ ਕਰਨ ਤੋਂ ਬਾਅਦ ਜੁਝਾਰ ਨੇ ਮੈਨੂੰ ਬਣਾ ਕੇ ਦਿੱਤੇ ਪੌਪਕੌਰਨ।
ਮੈਂ ਬਣਾਇਆ। ਹੂੰ।
ਤੁਸੀਂ ਵੀ ਖਾ ਲਓ,
ਮੈਂ ਤੈਨੂੰ ਕਿਹਾ, ਤੈਨੂੰ ਮੈਨੂੰ ਆਪ ਭੁੱਖ ਲੱਗੀ।
ਤੁਸੀਂ ਵੀ ਖਾ ਲਓ ਜੀ। ਜੁਝਾਰ ਨੇ ਬਣਾਏ ਨੇ ਪੌਪਕੌਰਨ। ਅਸੀਂ ਤਾਂ ਕਹਿੰਦੇ ਹੁੰਦੇ ਸੀ ਇਹਨਾਂ ਨੂੰ ਖਿੱਲਾਂ, ਆ ਤੁਹਾਡੇ ਪੌਪਕੌਰਨ ਬਣ ਗਏ। ਕਿਹਦੇ ਕਿਹਦੇ ਫੇਵਰਟ ਨੇ? ਹਾਏ ਓਏ, ਖਾ ਲਓ ਓਏ, ਖਾ ਲਓ ਓਏ। ਕਿੰਨੇ ਘੈਂਟ ਲੱਗਦੇ, ਦੇਖੀ ਕਲਰ ਕਿੰਨਾ।
ਆ ਗਿਆ ਲੱਕ ਤੜਕਾ।
ਮਾਥਾ ਪੜਾ ਮਾਰੂ।